ਮਾਨਯੋਗ ਬੀਜੀਪੀ ਪੰਜਾਬ ਡੀਆਈਜੀ ਸਾਹਿਬ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਮਾੜੇ ਅੰਸਰਾਂ ਦੇ ਖਿਲਾਫ ਸਖਤ ਜਿਹੜੀ ਅਸੀਂ ਕਾਰਵਾਈ ਦੀ ਮੁਹਿੰਮ ਚਲਾਈ ਹੋਈ ਹੈ ਉਹਦੇ ਰਿਗਾਰਡਿੰਗ ਹੀ ਜਿਹੜੀ ਹੈ ਇੱਕ ਸਪੈਸ਼ਲ ਨਾਕਾਬੰਦੀ ਦਿੱਤੀ ਗਈ ਹੈਗੀ ਹੈ ਪੂਰੀ ਸਬ ਡਿਵੀਜ਼ਨ ਦੇ ਵਿੱਚ ਔਰ ਸਾਡੇ ਹਰ ਥਾਣੇ ਵੱਲੋਂ ਐਸਐਚਓ ਸੇਵਾ ਨਾਲ ਨੇ ਨਾਕਾ ਬੰਦੀ ਕੀਤੀ ਹੈ ਜ ਜਦਾ ਮੇਨ ਮੰਤਵ ਇਹ ਰਹੇਗਾ ਕਿ ਕੋਈ ਵੀ ਜਿਹੜੇ ਸਾਡੇ ਸਸਪੈਕਟਡ ਪਰਸਨਸ ਤੇ ਸਸਪੈਕਟਡ ਵਹੀਕਲਸ ਉਹਨਾਂ ਦੇ ਉੱਪਰ ਅਸੀਂ ਸਾਰੀ ਸਖਤ ਚੈਕਿੰਗ ਕਰੀਏ ਔਰ ਜਿਵੇਂ ਤੁਹਾਨੂੰ ਅਸੀਂ ਇੱਥੇ ਚੈਕਿੰਗ ਕਾਫੀ ਦੇਖਿਆ ਹੈ ਇਹਦਾ ਅਸਰ ਵੀ ਹੁੰਦਾ ਹੈ ਜਦੋਂ ਤੋਂ ਅਸੀਂ ਇੱਥੇ ਸ਼ਾਮ ਨੂੰ ਰੋਜ਼ਾਨਾ ਨਾਕਾ ਬੰਦੀ ਸ਼ੁਰੂ ਕੀਤੀ ਹੋਈ ਹੈ ਤਾਂ ਏਰੀਆ ਦੇ ਵਿੱਚ ਵੀ ਸ਼ਾਂਤੀ ਦਾ ਮਾਹੌਲ ਹੁੰਦਾ ਹੈ ਸੋ ਅਸੀਂ ਵਾਰੀਐਂਸਰ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕਾਰਵਾਈ ਹੈ ਜਿਹੜੀ ਇਹਨਾਂ ਦੇ ਖਿਲਾਫ ਸਖਤ ਰਹੇਗੀ ਹਮੇਸ਼ਾ ਔਰ ਤੋਂਨੂੰ ਇਸ ਤੋਂ ਬਾਅਦ ਜਿਹੜੀ ਸਾਡੀ ਕੰਪਾਈਲ ਰਿਪੋਰਟ ਹੈਗੀ ਹੈ ਕਿ ਕੀ ਇਹਨਾਂ ਦੀ ਅਚੀਵਮੈਂਟਸ ਹੈਗੀਆਂ ਉਹਦੇ ਤੇ ਵਿਚਾਰੂ ਨਾ ਮਾਰ ਦਿੱਤਾ ਜਾਏਗਾ ਬਾਕੀ ਹਜੇ ਸਾਡਾ ਇਹ 2-3 ਘੰਟੇ ਦੀ ਆਪਰੇਸ਼ਨ ਹੈਗਾ ਇਹ ਸਾਰੇ ਹੀ ਥਾਣਿਆਂ ਦੇ ਵਿੱਚ ਹੀ ਨਾਕਾਬੰਦੀ ਕੀਤੀ ਜਾ ਰਹੀ ਹੈ ਮੈਡਮ ਕੋਈ ਚਲਾਨ ਵਗੈਰਾ ਵੀ ਕੱਟੇ ਆਜੀ ਜਾਂ ਬਿਲਕੁਲ ਜੀ ਚਲਾਨ ਵੀ ਕੱਟੇ ਜਾ ਰਹੇ ਜਿਹੜੀ ਵੀ ਕੋਈ ਵਾਇਲੇਸ਼ਨ ਹੈਗੀ ਹੈ ਉਹਦੇ ਤੇ ਐਕਸ਼ਨ ਲਿਆ ਜਾਏਗਾ ਤੇ ਸਪੈਸੀਫਿਕਲੀ ਜਿਹੜੇ ਕੋਈ ਕ੍ਰਿਮੀਨਲ 엘ਿ ਔਰ ਜਿਹੜੇ ਵਹੀਕਲਸ ਨੇ ਸ਼ਕਤੀ ਵਹੀਕਲਸ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੀ ਇੱਕਦਮ ਇਨਫੋਰਮੇਸ਼ਨ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਕੋਈ ਸਪੈਸ਼ਲ ਕੋਈ ਜਿਹੜਾ ਇੱਕਦਮ ਨਾਕਾਬੰਦੀ ਸ਼ੁਰੂ ਕਰਤੀ ਹੈ ਨਹੀਂ ਇਹ ਰੂਟੀਨ ਚ ਵੀ ਚਲਦੀ ਰਹਿੰਦੀਆਂ ਨੇ ਜੀ ਅਸੀਂ ਪਹਿਲਾਂ ਵੀ ਕਰਦੇ ਆਏ ਹੈਗੇ ਆਂ ਔਰ ਇਹ ਇੱਕ ਸਰਪ੍ਰਾਈਜ਼ ਐਲੀਮੈਂਟ ਜਿਹੜਾ ਅਸੀਂ ਰੱਖਣਾ ਹੁੰਦਾ ਨਾਕਾਬੰਦੀ ਦੇ ਵਿੱਚ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਦੀ ਇੱਕ ਸਪੈਸ਼ਲ ਮੁਹਿੰਮ ਚ ਚਲਾਈ ਗਈ ਹੈ